ਮਿੱਤਰੋ, ਜਾਇਜ਼ ਰੇਟ ਦੀ ਘੋੜੀ ਦਿਖਾਉਣ ਲੱਗੇ ਹਾਂ ਅੱਜ ਮੈਂ ਤੁਹਾਨੂੰ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਮੇਰੇ ਵੀਰ ਭਰਾਵੋ, ਇੱਕ ਜ਼ਰੂਰੀ ਸੂਚਨਾ ਦੇਣ ਲੱਗੇ ਆ। ਤੇ ਜੇ ਕੋਈ ਵੀ ਮੇਰਾ ਵੀਰ ਭਰਾ ਆਪਣੇ ਚੈਨਲ ਦੇ ਥਰੂ ਕੋਈ ਵੀ ਜਾਨਵਰ ਖਰੀਦਦਾ, ਤਾਂ ਕਿਰਪਾ ਕਰਕੇ ਆਪਦੀ ਤਸੱਲੀ ਬਖਸ਼ ਵੇਖ ਪਰਖ ਕੇ ਖਰੀਦਿਆ ਕਰੋ ਮੇਰੇ ਵੀਰ ਭਰਾਵੋ। ਤੇ ਬਾਕੀ ਆਪਾਂ ਨੂੰ ਜੇ ਕੋਈ ਵੀ ਵੀਰ ਭਰਾ ਵੀਡੀਓ ਕਰਵਾਉਂਦਾ ਤੇ ਆਪਾਂ ਨੂੰ WhatsApp ਤੇ ਫੋਟੋਆਂ ਵੀਡੀਓ ਭੇਜ ਦਿੰਦਾ। ਜਿਵੇਂ ਜਿਵੇਂ ਡਿਟੇਲ ਆਪਾਂ ਨੂੰ ਮਾਲਕ ਵੀਰ ਅੱਗੋਂ ਦੱਸ ਦਿੰਦੇ ਆ, ਉਵੇਂ ਉਵੇਂ ਆਪਾਂ ਵੀਡੀਓ 'ਚ ਡਿਟੇਲ ਬੋਲ ਦਿੰਦੇ ਹੁੰਦੇ ਆ। ਤੇ ਬਾਕੀ ਆਪਦੀ ਤਸੱਲੀ ਬਖਸ਼ ਵੇਖ ਪਰਖ ਕੇ ਖਰੀਦਿਆ ਕਰੋ। ਤੇ ਘੋੜੀ ਦੀ ਜਿਹੜੀ ਡਿਟੇਲ ਆ, ਉਹਦੇ ਬਾਰੇ ਗੱਲਬਾਤ ਕਰਦੇ ਆ ਆਪਾਂ। ਤੇ ਘੋੜੀ ਦੀ 60 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, 7 ਸਾਲ ਉਮਰ ਹੈਗੀ ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ ਜੀ ਤੇ ਅੰਦਰ ਦੀ ਸਾਫ਼ ਹੈ। ਤੇ ਰੇਟ ਬਾਈ ਹੋਰੇ 65,000 ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਸਵਾਰੀ ਦੀ ਘੋੜੀ ਪਾਸ ਹੈ ਜੀ, ਫੁੱਲ ਚਾਲ ਤੁਰਦੀ ਆ ਤੇ ਕਾਲਿਆਂ ਵਾਲੀ ਏਰੀਆ ਬਾਈ ਹੋਰਿਆਂ ਦਾ ਤੇ 98 ਵਾਲਾ ਨੰਬਰ ਮਾਲਕ ਵੀਰਾਂ ਦਾ, ਤੇ ਗੱਲਬਾਤ ਕਰ ਲਿਓ। ਜੇ ਵੀਡੀਓ ਕਰਵਾਉਣੀ ਹੋਈ ਤਾਂ 85482 20340 ਵਾਲੇ ਨੰਬਰ ਤੇ ਫੋਟੋਆਂ ਭੇਜ ਕੇ ਕਰਵਾ ਸਕਦੇ ਹੋ। ਧੰਨਵਾਦ ਜੀ।